ਕਾਂਗਰਸ ਦਾ ਕੀ ਮਤਲਬ ਹੈ? ਤੁਸੀਂ ਦੱਸੋ ਨਾ, ਮੁਖਤਾਰ ਅੰਸਾਰੀ ਦੇ ਕੇਸ ਤੇ ਕਿਸੇ ਵਕੀਲ ਨੂੰ ਪੈਸੇ ਸਰਕਾਰ ਨੇ ਦੇਣੇ ਹੈ ਜਾਂ ਨਹੀਂ ਦੇਣੇ, ਇਹ ਸਰਕਾਰ ਵੇਖੇ। ਇਹਦੇ ਤੇ ਸਾਡੇ ਵਾਸਤੇ ਕਾਂਗਰਸ ਪਾਰਟੀ ਨਾਲ ਕੀ ਇਹਦਾ ਤਲੁਕਾਤ ਹੈ?
ਸਰ, ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਇੱਕੀ ਅਪ੍ਰੈਲ ਤੱਕ ਮੁਖਤਾਰ ਅੰਸਾਰੀ ਪੰਜਾਬ ਦੀ ਰੋਪੜ ਜੇਲ੍ਹ 'ਚ ਸੀ ਔਰ ਰਿਪੋਰਟ ਵੀ ਜਿਹੜੀ ਸਬਮਿਟ ਹੋ ਗਈ ਹੈ ਕੱਲ੍ਹ ਸੀਐਮ ਆਫਿਸ, ਔਰ ਉਹਦੇ ਵਿੱਚ ਜਿਹੜੇ ਆਰੋਪ ਲੱਗੇ ਨੇ ਕਿ ਜਿਹੜੇ ਉੱਥੇ ਪੁਲਿਸ ਵਾਲੇ ਅਧਿਕਾਰੀ ਸੀਗੇ, ਉਹਨਾਂ ਨੇ ਉਹਨੂੰ ਜਿਹੜਾ ਵੀਵੀਆਈਪੀ ਟਰੀਟਮੈਂਟ ਦਿੱਤਾ ਸੀ।
ਹਾਂ, ਤੇ ਫਿਰ ਸਾਨੂੰ ਕੀ ਇਤਰਾਜ਼ ਹੈ? ਜੇ ਵੀਵੀਆਈਪੀ ਕਿਸੇ ਨੇ ਟ੍ਰੀਟਮੈਂਟ ਦਿੱਤਾ ਸੀ, ਜੋ ਬਣਦੀ ਕਾਰਵਾਈ ਉਹ ਕਰ ਲੈਣ। ਪੰਜਾਬ ਸਰਕਾਰ 'ਚ ਉਹ ਅਧਿਕਾਰੀ ਅੱਜ ਵੀ ਹੋਣੇ ਹੈ। ਜੇ ਉਹਨਾਂ ਨੂੰ ਲੱਗਦਾ ਕਿਸੇ ਨੇ ਉਲੰਘਣਾ ਕੀਤੀ ਹੈ ਨਿਯਮਾਂ ਦੀ, ਤਾਂ ਜੋ ਬਣਦੀ ਕਾਰਵਾਈ ਹੈ ਕਰਨ। ਦੇਖੋ, ਪੰਜਾਬ ਦੀ ਗੱਲ ਕਰਨ, ਐਵੇਂ ਪੁਰਾਣੀਆਂ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਨੂੰ ਬੇਵਕੂਫ ਨਾ ਬਣਾਉਣ। ਸਾਨੂੰ ਕੋਈ ਇਤਰਾਜ਼ ਨਹੀਂ, ਭਾਵੇਂ ਪੈਸੇ ਦੇਣ ਤੇ ਭਾਵੇਂ ਨਾ ਦੇਣ। ਮੁਖਤਿਆਰ ਅੰਸਾਰੀ ਨੂੰ ਫੜ ਕੇ ਲਿਆ ਕੇ ਭਾਵੇਂ ਉਹਦੇ ਤੋਂ ਪੈਸੇ ਲੈ ਲੈਣ, ਸਾਨੂੰ ਕੀ ਇਤਰਾਜ਼ ਹੈ ਇਸ ਗੱਲ ਦਾ? ਪਰ ਇਹਦੇ ਨਾਲ ਸਾਡਾ ਕੀ ਤਾਲੁਕਾਤ ਹੈ? ਅੱਜ ਜਲੰਧਰ ਬਾਈ ਇਲੈਕਸ਼ਨ ਹੈ, ਮੇਰਾ ਉਹਨਾਂ ਨੂੰ ਇੱਕ ਸਵਾਲ ਹੈ ਕਿ ਦੋ ਗਰੰਟੀਆਂ ਕੇਜਰੀਵਾਲ ਸਾਹਿਬ ਦੇ ਕੇ ਗਏ ਸੀ ਜਲੰਧਰ 'ਚ।
ਜੀ
ਇੱਕ ਗਰੰਟੀ ਦੇ ਕੇ ਗਏ ਸੀ ਕਿ ਮੈਂ ਦੇਸ਼ ਦੀ ਸਭ ਤੋਂ ਵੱਡੀ ਯੂਨੀਵਰਸਿਟੀ, ਸਪੋਰਟਸ ਯੂਨੀਵਰਸਿਟੀ ਇੱਥੇ ਬਣਾਵਾਂਗਾ। कहते थे, भाई, जो सचिन बल्ला चलाता है वो जलंधर में बनता है। ਦੇਸ਼ ਦੀ ਹਾਕੀ ਜਿੱਥੇ ਚੱਲਦੀ ਹੈ, ਉਹ ਜਲੰਧਰ 'ਚ ਬਣਦੀ ਹੈ। ਤੇ ਸਪੋਰਟਸ ਦੀ ਇੱਕ ਵੱਡੀ ਯੂਨੀਵਰਸਿਟੀ ਬਣਾਵਾਂਗਾ। ਯੂਨੀਵਰਸਿਟੀ ਦਾ ਕੀ ਬਣਾਉਣੀ ਸੀ? ਰੇਡ ਪੈ ਰਹੀ ਹੈ ਸਪੋਰਟਸ ਵਾਲਿਆਂ ਦੇ, ਰੋਜ਼ ਜੀਐਸਟੀ ਵਾਲੇ ਇੰਸਪੈਕਟਰੀ ਰਾਜ, ਉਹਨਾਂ ਦੀਆਂ ਜਾਨ ਖਿੱਚੀ ਪਈ ਹੈ। ਦੂਜਾ ਵਾਅਦਾ ਕੀਤਾ ਸੀ, ਮੈਂ ਏਅਰਪੋਰਟ ਬਣਾਵਾਂਗਾ। ਉਹ ਕਹਿੰਦੇ ਸੀ ਜਲੰਧਰ 'ਚ ਇੱਕ ਇੰਟਰਨੈਸ਼ਨਲ ਏਅਰਪੋਰਟ ਬਣੇਗਾ। ਮੇਰੇ ਦੋਨੋਂ ਸਵਾਲ ਹੈ, ਅੱਜ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਇੱਥੇ ਆ ਰਹੇ ਹੈ, ਇਹ ਮੁਖਤਾਰ ਅੰਸਾਰੀ ਦਾ ਜਿਹੜਾ ਕਰਨਾ ਉਹ ਕਰ ਲੈਣ। ਜੇ ਕੋਈ ਸਾਥੋਂ ਕੋਈ ਅੰਗੂਠਾ ਲਵਾਉਣਾ ਇਸ ਗੱਲ ਤੇ ਤਾਂ ਉਹ ਵੀ ਲਵਾ ਲੈਣ, ਅਸੀਂ ਵੀ ਤਿਆਰ ਹਾਂ ਇਸ ਗੱਲ ਦਾ ਵਾਸਤੇ। ਪਰ ਸਾਨੂੰ ਇਸ ਗੱਲਾਂ ਦਾ ਜਵਾਬ ਦੇ ਕੇ ਜਾਣ ਵੀ ਆ ਜਿਹੜੀਆਂ ਦੋ ਗਰੰਟੀਆਂ ਦਿੱਤੀਆਂ ਸੀ, ਇਹਦਾ ਕੋਈ ਹੱਲ ਕੀਤਾ, ਇਹਦੇ ਬਾਰੇ ਸੋਚਿਆ, ਇਹਦੇ ਵਾਸਤੇ ਕੋਈ ਸਾਲ ਤਾਂ ਟੱਪ ਗਿਆ, ਕੋਈ ਬਜਟ ਦੇ ਵਿੱਚ ਕੋਈ ਤਜਵੀਜ਼ ਹੈਗੀ ਹੈ? ਇਹ ਕੱਲੀਆਂ ਗਰੰਟੀਆਂ ਤੇ ਇੱਕ ਨਵਾਂ ਸ਼ਗੂਫਾ ਛੱਡਤਾ ਕਿ ਮੁਖਤਾਰ ਅੰਸਾਰੀ ਦੇ ਬਿੱਲ ਤੋਂ ਨਾ ਕਰਤੀ। ਸਾਨੂੰ ਕੀ ਇਤਰਾਜ਼ ਹੈ? ਜਿਹੜੇ ਪਹਿਲਾਂ ਪੈਸੇ ਦਿੱਤੇ ਹੈ, ਉਹ ਵੀ ਭਾਵੇਂ ਵਾਪਸ ਲੈ ਲੈਣ।
ਤੇ ਨਹੀਂ
ਸਰ, ਅੰਮ੍ਰਿਤਪਾਲ ਦੇ ਘਰ ਦੇ ਨੂੰ ਡਿਟੇਨ ਕੀਤਾ ਹੈਗਾ ਹੈ।
ਤੇ ਸਪੋਰਟਸ ਦੀ ਇੱਕ ਵੱਡੀ ਯੂਨੀਵਰਸਿਟੀ ਬਣਾਵਾਂਗਾ। ਯੂਨੀਵਰਸਿਟੀ ਦਾ ਕੀ ਬਣਾਉਣੀ ਸੀ? ਰੇਡ ਪੈ ਰਹੀ ਹੈ ਸਪੋਰਟਸ ਵਾਲਿਆਂ ਦੇ, ਰੋਜ਼ ਜੀਐਸਟੀ ਵਾਲੇ ਇੰਸਪੈਕਟਰੀ ਰਾਜ, ਉਹਨਾਂ ਦੀਆਂ ਜਾਨ ਖਿੱਚੀ ਪਈ ਹੈ। ਦੂਜਾ ਵਾਅਦਾ ਕੀਤਾ ਸੀ, ਮੈਂ ਏਅਰਪੋਰਟ ਬਣਾਵਾਂਗਾ। ਉਹ ਕਹਿੰਦੇ ਸੀ ਜਲੰਧਰ 'ਚ ਇੱਕ ਇੰਟਰਨੈਸ਼ਨਲ ਏਅਰਪੋਰਟ ਬਣੇਗਾ। ਮੇਰੇ ਦੋਨੋਂ ਸਵਾਲ ਹੈ, ਅੱਜ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਇੱਥੇ ਆ ਰਹੇ ਹੈ, ਇਹ ਮੁਖਤਾਰ ਅੰਸਾਰੀ ਦਾ ਜਿਹੜਾ ਕਰਨਾ ਉਹ ਕਰ ਲੈਣ। ਜੇ ਕੋਈ ਸਾਥੋਂ ਕੋਈ ਅੰਗੂਠਾ ਲਵਾਉਣਾ ਇਸ ਗੱਲ ਤੇ ਤਾਂ ਉਹ ਵੀ ਲਵਾ ਲੈਣ, ਅਸੀਂ ਵੀ ਤਿਆਰ ਹਾਂ ਇਸ ਗੱਲ ਦਾ ਵਾਸਤੇ। ਪਰ ਸਾਨੂੰ ਇਸ ਗੱਲਾਂ ਦਾ ਜਵਾਬ ਦੇ ਕੇ ਜਾਣ ਵੀ ਆ ਜਿਹੜੀਆਂ ਦੋ ਗਰੰਟੀਆਂ ਦਿੱਤੀਆਂ ਸੀ, ਇਹਦਾ ਕੋਈ ਹੱਲ ਕੀਤਾ, ਇਹਦੇ ਬਾਰੇ ਸੋਚਿਆ, ਇਹਦੇ ਵਾਸਤੇ ਕੋਈ ਸਾਲ ਤਾਂ ਟੱਪ ਗਿਆ, ਕੋਈ ਬਜਟ ਦੇ ਵਿੱਚ ਕੋਈ ਤਜਵੀਜ਼ ਹੈਗੀ ਹੈ?
ਕਿ ਕੱਲੀਆਂ ਗਰੰਟੀਆਂ ਤੇ ਇੱਕ ਨਵਾਂ ਸਗੂਫਾ ਛੱਡਤਾ ਕਿ ਮੁਖਤਾਰ ਅੰਸਾਰੀ ਦੇ ਬਿੱਲ ਤੋਂ ਨਾ ਕਰਤੀ। ਸਾਨੂੰ ਕੀ ਇਤਰਾਜ਼ ਆ? ਜਿਹੜੇ ਪਹਿਲਾਂ ਪੈਸੇ ਦਿੱਤੇ ਐ, ਉਹ ਵੀ ਭਾਵੇਂ ਵਾਪਸ ਲੈ ਲੈਣ।
ਸਰ, ਅੰਮ੍ਰਿਤਪਾਲ ਦੇ ਘਰ ਦੇ ਨੂੰ ਡਿਟੇਨ ਕੀਤਾ ਗਿਆ ਹੈ ਅੰਮ੍ਰਿਤਸਰ ਏਅਰਪੋਰਟ ਤੋਂ, ਕਿੱਦਾਂ ਦੇਖਦੇ ਹੋ?
ਉਹ ਛੱਡੋ ਯਾਰ, ਹੁਣ ਕੋਈ ਇਹ ਮੁੱਦਾ ਨਹੀਂ ਰਹਿ ਗਿਆ। ਰੋਜ਼ ਇਹ ਜਿਹੜੇ ਮੁੱਦੇ ਖਤਮ ਹੋ ਚੁੱਕੇ ਆ, ਉਹਨਾਂ ਦੇ ਬਾਰੇ ਗੱਲ ਨਹੀਂ ਕਰੀਦੀ। ਨਹੀਂ ਦੇਣੀ ਨਾ ਦੇਣ, ਸਾਨੂੰ ਕੀ ਇਸ ਗੱਲ ਨਾਲ ਇਤਰਾਜ਼ ਹੈ? ਇਸ ਗੱਲ ਨਾਲ ਕਾਂਗਰਸ ਦਾ ਕੀ ਮਤਲਬ ਹੈ? ਤੁਸੀਂ ਦੱਸੋ ਨਾ, ਮੁਖਤਾਰ ਅੰਸਾਰੀ ਦੇ ਕੇਸ ਤੇ ਕਿਸੇ ਵਕੀਲ ਨੂੰ ਪੈਸੇ ਸਰਕਾਰ ਨੇ ਦੇਣੇ ਹੈ ਜਾਂ ਨਹੀਂ ਦੇਣੇ, ਇਹ ਸਰਕਾਰ ਵੇਖੇ। ਇਹਦੇ ਤੇ ਸਾਡੇ ਵਾਸਤੇ ਕਾਂਗਰਸ ਪਾਰਟੀ ਨਾਲ ਕੀ ਇਹਦਾ ਤਲੁਕਾਤ ਹੈ?
ਸਰ, ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਇੱਕੀ ਅਪ੍ਰੈਲ ਤੱਕ ਮੁਖਤਾਰ ਅੰਸਾਰੀ ਪੰਜਾਬ ਦੀ ਰੋਪੜ ਜੇਲ੍ਹ 'ਚ ਸੀ ਔਰ ਰਿਪੋਰਟ ਵੀ ਜਿਹੜੀ ਸਬਮਿਟ ਹੋ ਗਈ ਹੈ ਕੱਲ੍ਹ ਸੀਐਮ ਆਫਿਸ, ਔਰ ਉਹਦੇ ਵਿੱਚ ਜਿਹੜੇ ਆਰੋਪ ਲੱਗੇ ਨੇ ਕਿ ਜਿਹੜੇ ਉੱਥੇ ਪੁਲਿਸ ਵਾਲੇ ਅਧਿਕਾਰੀ ਸੀਗੇ, ਉਹਨਾਂ ਨੇ ਉਹਨੂੰ ਜਿਹੜਾ ਵੀਵੀਆਈਪੀ ਟਰੀਟਮੈਂਟ ਦਿੱਤਾ ਸੀ।
ਹਾਂ, ਤੇ ਫਿਰ ਸਾਨੂੰ ਕੀ ਇਤਰਾਜ਼ ਹੈ? ਜੇ ਵੀਵੀਆਈਪੀ ਕਿਸੇ ਨੇ ਟ੍ਰੀਟਮੈਂਟ ਦਿੱਤਾ ਸੀ, ਜੋ ਬਣਦੀ ਕਾਰਵਾਈ ਉਹ ਕਰ ਲੈਣ। ਪੰਜਾਬ ਸਰਕਾਰ 'ਚ ਉਹ ਅਧਿਕਾਰੀ ਅੱਜ ਵੀ ਹੋਣੇ ਹੈ। ਜੇ ਉਹਨਾਂ ਨੂੰ ਲੱਗਦਾ ਕਿਸੇ ਨੇ ਉਲੰਘਣਾ ਕੀਤੀ ਹੈ ਨਿਯਮਾਂ ਦੀ, ਤਾਂ ਜੋ ਬਣਦੀ ਕਾਰਵਾਈ ਕਰਨ। ਦੇਖੋ, ਪੰਜਾਬ ਦੀ ਗੱਲ ਕਰਨ, ਐਵੇਂ ਪੁਰਾਣੀਆਂ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਨੂੰ ਬੇਵਕੂਫ ਨਾ ਬਣਾਉਣ। ਸਾਨੂੰ ਕੋਈ ਇਤਰਾਜ਼ ਨਹੀਂ, ਭਾਵੇਂ ਪੈਸੇ ਦੇਣ ਤੇ ਭਾਵੇਂ ਨਾ ਦੇਣ। ਮੁਖਤਿਆਰ ਅੰਸਾਰੀ ਨੂੰ ਫੜ ਕੇ ਲਿਆ ਕੇ ਭਾਵੇਂ ਉਹਦੇ ਤੋਂ ਪੈਸੇ ਲੈ ਲੈਣ, ਸਾਨੂੰ ਕੀ ਇਤਰਾਜ਼ ਹੈ ਇਸ ਗੱਲ ਦਾ? ਪਰ ਇਹਦੇ ਨਾਲ ਸਾਡਾ ਕੀ ਤਾਲੁਕਾਤ ਹੈ? ਅੱਜ ਜਲੰਧਰ ਬਾਈ ਇਲੈਕਸ਼ਨ ਹੈ, ਮੇਰਾ ਉਹਨਾਂ ਨੂੰ ਇੱਕ ਸਵਾਲ ਹੈ ਕਿ ਦੋ ਗਰੰਟੀਆਂ ਕੇਜਰੀਵਾਲ ਸਾਹਿਬ ਦੇ ਕੇ ਗਏ ਸੀ ਜਲੰਧਰ 'ਚ।
ਜੀ।
ਇੱਕ ਗਰੰਟੀ ਦੇ ਕੇ ਗਏ ਸੀ ਕਿ ਮੈਂ ਦੇਸ਼ ਦੀ ਸਭ ਤੋਂ ਵੱਡੀ ਯੂਨੀਵਰਸਿਟੀ, ਸਪੋਰਟਸ ਯੂਨੀਵਰਸਿਟੀ ਇੱਥੇ ਬਣਾਵਾਂਗਾ। कहते थे, भाई, जो सचिन बल्ला चलाता है वो जलंधर में बनता है। ਦੇਸ਼ ਦੀ ਹਾਕੀ ਜਿੱਥੇ ਚੱਲਦੀ ਹੈ, ਉਹ ਜਲੰਧਰ 'ਚ ਬਣਦੀ ਹੈ। ਤੇ ਸਪੋਰਟਸ ਦੀ ਇੱਕ ਵੱਡੀ ਯੂਨੀਵਰਸਿਟੀ ਬਣਾਵਾਂਗਾ। ਯੂਨੀਵਰਸਿਟੀ ਦਾ ਕੀ ਬਣਾਉਣੀ ਸੀ? ਰੇਡ ਪੈ ਰਹੀ ਹੈ ਸਪੋਰਟਸ ਵਾਲਿਆਂ ਦੇ, ਰੋਜ਼ ਜੀਐਸਟੀ ਵਾਲੇ ਇੰਸਪੈਕਟਰੀ ਰਾਜ, ਉਹਨਾਂ ਦੀਆਂ ਜਾਨ ਖਿੱਚੀ ਪਈ ਹੈ। ਦੂਜਾ ਵਾਅਦਾ ਕੀਤਾ ਸੀ, ਮੈਂ ਏਅਰਪੋਰਟ ਬਣਾਵਾਂਗਾ। ਉਹ ਕਹਿੰਦੇ ਸੀ ਜਲੰਧਰ 'ਚ ਇੱਕ ਇੰਟਰਨੈਸ਼ਨਲ ਏਅਰਪੋਰਟ ਬਣੇਗਾ। ਮੇਰੇ ਦੋਨੋਂ ਸਵਾਲ ਹੈ, ਅੱਜ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਇੱਥੇ ਆ ਰਹੇ ਹੈ, ਇਹ ਮੁਖਤਾਰ ਅੰਸਾਰੀ ਦਾ ਜਿਹੜਾ ਕਰਨਾ ਉਹ ਕਰ ਲੈਣ। ਜੇ ਕੋਈ ਸਾਥੋਂ ਅੰਗੂਠਾ ਲਵਾਉਣਾ ਇਸ ਗੱਲ ਤੇ ਤਾਂ ਉਹ ਵੀ ਲਵਾ ਲੈਣ, ਅਸੀਂ ਵੀ ਤਿਆਰ ਹੈ ਇਸ ਗੱਲ ਦਾ ਵਾਸਤੇ। ਪਰ ਸਾਨੂੰ ਇਸ ਗੱਲਾਂ ਦਾ ਜਵਾਬ ਦੇ ਕੇ ਜਾਣ ਵੀ ਆ ਜਿਹੜੀਆਂ ਦੋ ਗਰੰਟੀਆਂ ਦਿੱਤੀਆਂ ਸੀ, ਇਹਦਾ ਕੋਈ ਹੱਲ ਕੀਤਾ? ਇਹਦੇ ਬਾਰੇ ਸੋਚਿਆ? ਇਹਦੇ ਵਾਸਤੇ ਕੋਈ ਸਾਲ ਤਾਂ ਟੱਪ ਗਿਆ, ਕੋਈ ਬਜਟ ਦੇ ਵਿੱਚ ਕੋਈ ਤਜਵੀਜ਼ ਹੈਗੀ ਹੈ? ਇਹ ਕੱਲੀਆਂ ਗਰੰਟੀਆਂ ਤੇ ਇੱਕ ਨਵਾਂ ਸਗੂਫਾ ਛੱਡਤਾ ਕਿ ਮੁਖਤਾਰ ਅੰਸਾਰੀ ਦੇ ਬਿੱਲ ਤੋਂ ਨਾ ਕਰਤੀ। ਸਾਨੂੰ ਕੀ ਇਤਰਾਜ਼ ਹੈ? ਜਿਹੜੇ ਪਹਿਲਾਂ ਪੈਸੇ ਦਿੱਤੇ ਹੈ, ਉਹ ਵੀ ਭਾਵੇਂ ਵਾਪਸ ਲੈ ਲੈਣ।
ਤੇ ਨਹੀਂ।
ਸਰ, ਅੰਮ੍ਰਿਤਪਾਲ ਦੇ ਘਰ ਦੇ ਨੂੰ ਡਿਟੇਨ ਕੀਤਾ ਗਿਆ ਹੈ।
ਤੇ ਸਪੋਰਟਸ ਦੀ ਇੱਕ ਵੱਡੀ ਯੂਨੀਵਰਸਿਟੀ ਬਣਾਵਾਂਗਾ। ਯੂਨੀਵਰਸਿਟੀ ਦਾ ਕੀ ਬਣਾਉਣੀ ਸੀ? ਰੇਡ ਪੈ ਰਹੀ ਹੈ ਸਪੋਰਟਸ ਵਾਲਿਆਂ ਦੇ, ਰੋਜ਼ ਜੀਐਸਟੀ ਵਾਲੇ ਇੰਸਪੈਕਟਰੀ ਰਾਜ, ਉਹਨਾਂ ਦੀਆਂ ਜਾਨ ਖਿੱਚੀ ਪਈ ਹੈ। ਦੂਜਾ ਵਾਅਦਾ ਕੀਤਾ ਸੀ, ਮੈਂ ਏਅਰਪੋਰਟ ਬਣਾਵਾਂਗਾ।
ਉਹ ਕਹਿੰਦੇ ਸੀ ਜਲੰਧਰ 'ਚ ਇੱਕ ਇੰਟਰਨੈਸ਼ਨਲ ਏਅਰਪੋਰਟ ਬਣੇਗਾ। ਮੇਰੇ ਦੋਨੋਂ ਸਵਾਲ ਹੈ, ਅੱਜ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਇੱਥੇ ਆ ਰਹੇ ਹੈ, ਇਹ ਮੁਖਤਾਰ ਅੰਸਾਰੀ ਦਾ ਜਿਹੜਾ ਕਰਨਾ ਉਹ ਕਰ ਲੈਣ। ਜੇ ਕੋਈ ਸਾਥੋਂ ਕੋਈ ਅੰਗੂਠਾ ਲਵਾਉਣਾ ਇਸ ਗੱਲ ਤੇ ਤਾਂ ਉਹ ਵੀ ਲਵਾ ਲੈਣ, ਅਸੀਂ ਵੀ ਤਿਆਰ ਹਾਂ ਇਸ ਗੱਲ ਵਾਸਤੇ। ਪਰ ਸਾਨੂੰ ਇਸ ਗੱਲਾਂ ਦਾ ਜਵਾਬ ਦੇ ਕੇ ਜਾਣ ਵੀ ਆ ਜਿਹੜੀਆਂ ਦੋ ਗਰੰਟੀਆਂ ਦਿੱਤੀਆਂ ਸੀ, ਇਹਦਾ ਕੋਈ ਹੱਲ ਕੀਤਾ, ਇਹਦੇ ਬਾਰੇ ਸੋਚਿਆ, ਇਹਦੇ ਵਾਸਤੇ ਕੋਈ ਸਾਲ ਤਾਂ ਟੱਪ ਗਿਆ, ਕੋਈ ਬਜਟ ਦੇ ਵਿੱਚ ਕੋਈ ਤਜਵੀਜ਼ ਹੈਗੀ ਹੈ ਕਿ ਇਕੱਲੀਆਂ ਗਰੰਟੀਆਂ ਤੇ ਇੱਕ ਨਵਾਂ ਸਗੂਫਾ ਛੱਡਤਾ ਕਿ ਮੁਖਤਾਰ ਅੰਸਾਰੀ ਦੇ ਬਿੱਲ ਤੋਂ ਨਾ ਕਰਤੀ। ਸਾਨੂੰ ਕੀ ਇਤਰਾਜ਼ ਆ, ਜਿਹੜੇ ਪਹਿਲਾਂ ਪੈਸੇ ਦਿੱਤੇ ਐ ਉਹ ਵੀ ਭਾਵੇਂ ਵਾਪਸ ਲੈ ਲੈਣ।
ਸਰ, ਅੰਮ੍ਰਿਤਪਾਲ ਦੇ ਘਰ ਨੂੰ ਡਿਟੇਨ ਕੀਤਾ ਗਿਆ ਹੈ ਅੰਮ੍ਰਿਤਸਰ ਏਅਰਪੋਰਟ ਤੋਂ, ਕਿੱਦਾਂ ਦੇਖਦੇ ਹੋ?
ਉਹ ਛੱਡੋ ਯਾਰ, ਹੁਣ ਕੋਈ ਇਹ ਮੁੱਦਾ ਨਹੀਂ ਰਹਿ ਗਿਆ। ਰੋਜ਼ ਇਹ ਜਿਹੜੇ ਮੁੱਦੇ ਖਤਮ ਹੋ ਚੁੱਕੇ ਆ ਉਹਨਾਂ ਦੇ ਬਾਰੇ ਗੱਲ ਨਹੀਂ ਕਰੀ।